6 ਜੂਨ ਨੂੰ ਲੈ ਕੇ ਅੱਜ ਦਲ ਖਾਲਸਾ ਵੱਲੋਂ ਕੀਤੀ ਗਈ ਅਹਿਮ ਪ੍ਰੈੱਸ ਕਾਨਫਰੰਸ। ਪਾਰਟੀ ਦੇ ਨੇਤਾ ਪਰਮਜੀਤ ਸਿੰਘ ਮੰਡ ਨੇ 1984 ਤੋਂ ਲੈ ਕੇ 2025 ਤੱਕ ਦੇ ਹਾਲਾਤਾਂ ਨੂੰ ਚੁਣੌਤੀ ਦਿੰਦਿਆਂ ਵੱਡਾ ਬਿਆਨ ਦਿੱਤਾ ਹੈ। ਉਹਨਾਂ ਕਿਹਾ ਹੈ ਕਿ ਪੰਜਾਬ ਜੰਗ ਨਹੀਂ ਚਾਹੁੰਦਾ, ਪਰ ਪੰਜਾਬ ਆਜ਼ਾਦੀ ਜ਼ਰੂਰ ਚਾਹੁੰਦਾ ਹੈ। ਉਹਨਾਂ ਇਹ ਵੀ ਕਿਹਾ ਕਿ ਕਸ਼ਮੀਰ ਦੇ ਲੋਕ ਵੀ ਜੰਗ ਨਹੀਂ, ਸਿਰਫ ਹੱਕ ਚਾਹੁੰਦੇ ਹਨ। ਪ੍ਰੈੱਸ ਕਾਨਫਰੰਸ ਦੌਰਾਨ ਦਲ ਖਾਲਸਾ ਦੇ ਸੀਨੀਅਰ ਆਗੂ ਕੰਵਰਪਾਲ ਸਿੰਘ ਨੇ ਐਲਾਨ ਕੀਤਾ ਹੈ ਕਿ 5 ਜੂਨ ਨੂੰ ਆਜ਼ਾਦੀ ਮਾਰਚ ਕੱਢਿਆ ਜਾਵੇਗਾ। ਇਹ ਮਾਰਚ ਅੰਮ੍ਰਿਤਸਰ ਦੇ ਬੁਰਜ ਅਕਾਲੀ ਫੂਲਾ ਸਿੰਘ ਗੁਰਦੁਆਰੇ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਤੋਂ ਲੰਘੇਗਾ ਤੇ ਆਖਰ ਵਿੱਚ ਸ੍ਰੀ ਅਕਾਲ ਤਖ਼ਤ ਸਾਹਿਬ ਪਹੁੰਚ ਕੇ ਖਤਮ ਹੋਏਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਸਰਦਾਰ ਕੰਵਰਪਾਲ ਸਿੰਘ ਹੋਣਾਂ ਨੇ ਬਣੇ ਹੋਏ ਹਾਲਾਤਾਂ ਦੇ ਬਾਰੇ ਦਲ ਖਾਲਸਾ ਦਾ ਨਜ਼ਰੀਆ ਤੁਹਾਡੇ ਨਾਲ ਸਾਂਝਾ ਕੀਤਾ ਆ, ਔਰ ਉਹਦੇ 'ਚ 1984 ਤੋਂ ਲੈ ਕੇ ਤੇ 2025 ਤੱਕ ਜਿਹੜਾ ਜੰਗ ਦਾ ਮਾਹੌਲ ਬਣਿਆ, ਚਾਹੇ ਉਹ ਵਿਦਇਨ ਇਹਨਾਂ ਦੀ ਪੈਰੀਫੇਰੀ ਬਣਿਆ ਹੋਵੇ, ਚਾਹੇ ਉਹ ਜੰਗ ਹਿੰਦ ਪੰਜਾਬ ਦਾ ਬਣਿਆ ਹੋਵੇ ਤੇ ਜਾਂ ਅੱਜ ਦੇ ਦਿਨਾਂ ਦੇ ਵਿੱਚ ਉਹ ਜੰਗ ਹਿੰਦ ਪਾਕਿਸਤਾਨ ਦਾ ਬਣਿਆ ਹੋਵੇ, ਉਹਦੇ ਬਾਰੇ ਦੇ ਵਿੱਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਆ। ਇਹਨਾਂ ਗੱਲਾਂ ਦੇ ਵਿੱਚ ਜਿਹੜਾ ਪੰਜਾਬ ਦਾ ਵਿਊ ਪੁਆਇੰਟ ਆ, ਜਿਹੜਾ ਕਸ਼ਮੀਰ ਦਾ ਨਜ਼ਰੀਆ ਆ ਜਾਂ ਜਿਹੜੀਆਂ ਬਾਰਡਰ ਸਟੇਟ ਦਾ ਨਜ਼ਰੀਆ ਆ, ਉਹ ਤੁਹਾਡੇ ਨਾਲ ਰੱਖਿਆ। ਔਰ ਉਹਦੇ 'ਚ ਇਹ ਗੱਲ ਕਹੀ ਹੈ ਕਿ ਪੰਜਾਬ ਜੰਗ ਨਹੀਂ ਚਾਹੁੰਦਾ। ਇਹੀ ਗੱਲ ਤੁਸੀਂ ਕਸ਼ਮੀਰ ਜਾ ਕੇ ਪੁੱਛੋ, ਕਸ਼ਮੀਰ ਵੀ ਕਹੇਗਾ ਕਿ ਅਸੀਂ ਜੰਗ ਨਹੀਂ ਚਾਹੁੰਦੇ। ਪਰ ਉਹਦੇ ਬਾਵਜੂਦ ਜੇ ਤੁਸੀਂ ਵੇਖੋ ਤੇ ਕਸ਼ਮੀਰੀਆਂ ਨੇ ਵੀ ਹਿੰਦੁਸਤਾਨ ਦੇ ਨਾਲ ਜੰਗ ਲੜੀ ਤੇ ਲੜ ਰਹੇ ਨੇ। ਪੰਜਾਬ ਵੀ ਇੰਡੀਅਨ ਆਰਮੀ ਦੇ ਨਾਲ ਜੰਗ ਲੜ ਚੁੱਕਾ ਹੈ ਤੇ ਅੱਜ ਵੀ ਜੰਗ ਲੜ ਰਿਹਾ ਹੈ। ਹੁਣ ਇਹ ਗੱਲਾਂ ਵੇਖਣ ਨੂੰ ਬੇਸ਼ੱਕ ਕੰਟਰਾਡਿਕਟਰੀ ਲੱਗਦੀਆਂ ਨੇ ਵੀ ਇੱਕ ਪਾਸੇ ਅਸੀਂ ਜੰਗ ਲੜ ਰਹੇ ਹਾਂ ਤੇ ਦੂਜੇ ਪਾਸੇ ਅਸੀਂ ਕਹਿ ਰਹੇ ਹਾਂ ਕਿ ਅਸੀਂ ਜੰਗ ਨਹੀਂ ਚਾਹੁੰਦੇ। ਇੱਥੇ ਅਸੀਂ ਇਹ ਗੱਲ ਸਾਫ਼ ਕਰ ਦੇਣਾ ਚਾਹੁੰਦੇ ਹਾਂ ਕਿ ਪੰਜਾਬ ਜੰਗ ਨਹੀਂ ਚਾਹੁੰਦਾ, ਪਰ ਅਸੀਂ ਆਪਣੀ ਆਜ਼ਾਦੀ ਜ਼ਰੂਰ ਚਾਹੁੰਦੇ ਹਾਂ। ਇਹ ਹਿੰਦੁਸਤਾਨ ਨੇ ਤੈਅ ਕਰਨਾ ਆ ਕਿ ਉਹਨੇ ਕਿਹੜੇ ਰਾਹ ਤੁਰਨਾ। ਇਹ ਦੋਵੇਂ ਕੌਮਾਂ ਜਿਹੜੀਆਂ ਇਹਨਾਂ ਦੋ ਮੁਲਕਾਂ ਦੇ ਵਿਚਕਾਰ ਪਿਸ ਰਹੀਆਂ ਨੇ, ਅਸੀਂ ਜੰਗ ਨਹੀਂ ਚਾਹੁੰਦੇ, ਪਰ ਅਸੀਂ ਦੋਵੇਂ ਆਜ਼ਾਦੀ ਜ਼ਰੂਰ ਚਾਹੁੰਦੇ ਹਾਂ, ਅਸੀਂ ਇੰਡੀਪੈਂਡੈਂਸ ਚਾਹੁੰਦੇ ਹਾਂ, ਨਾ ਕਿ ਵਾਰ। ਪਰ ਵਾਰ-ਵਾਰ ਇੱਥੇ ਦੀ ਪੋਲੀਟੀਕਲ ਲੀਡਰਸ਼ਿਪ ਨੇ ਜਿਹੜਾ ਇੱਥੇ ਦਾ ਪੋਲੀਟੀਕਲ ਜਿਹੜੀ ਸਮੱਸਿਆ ਆ, ਜਿਹੜਾ ਕਨਫਲਿਕਟ ਆ, ਉਹਨੂੰ ਹੱਲ ਕਰਨ ਦੀ ਬਜਾਏ ਹਮੇਸ਼ਾ ਉਹ ਟੈਕਟਿਕਸ ਵਰਤੇ ਨੇ ਜਿਹੜੇ ਜੰਗ ਦੇ ਵਿੱਚ ਵਰਤੇ ਜਾਂਦੇ ਨੇ, ਵਾਰ ਦੇ ਵਿੱਚ ਵਰਤੇ ਜਾਂਦੇ ਨੇ।
ਔਰ ਇਹ ਕਦੀ ਵੀ ਇਹੋ ਜਿਹੇ ਜਿਹੜੇ ਸ਼ੈਡੋਸ ਨੇ ਵਾਰ ਦੇ, ਇਹ ਕਦੀ ਵੀ ਦੂਰ ਨਹੀਂ ਹੋਣੇ ਜਦੋਂ ਤੱਕ ਇਹ ਖਿੱਤੇ ਆਜ਼ਾਦ ਨਹੀਂ ਹੋ ਜਾਂਦੇ, ਇੱਕ ਅਲੱਗ ਮੁਲਕ ਨਹੀਂ ਬਣ ਜਾਂਦੇ, ਜਿਹਦੇ ਬਾਰੇ ਦੇ ਵਿੱਚ ਬਰੀਫ ਦੇ ਵਿੱਚ ਤੁਹਾਨੂੰ ਜਾਣਕਾਰੀ ਸਰਦਾਰ ਕੰਵਰਪਾਲ ਸਿੰਘ ਹੋਣਾਂ ਨੇ ਆਪਣੀ ਗੱਲਾਂ ਦੇ ਵਿੱਚ ਦਿੱਤੀ ਆ ਕਿ ਜੇ ਇਸ ਖਿੱਤੇ ਨੂੰ ਸਦੀਵੀ ਸ਼ਾਂਤ ਕਰਨਾ ਆ ਤੇ ਇੱਥੇ ਪੀਸ ਲਿਆਉਣੀ ਆ, ਇੱਥੇ ਸ਼ਾਂਤੀ ਲਿਆਉਣੀ ਆ, ਤੇ ਉਹਦੇ ਲਈ ਜਿਹੜੀਆਂ ਲੋਕਾਂ ਦੀਆਂ ਐਸਪੀਰੇਸ਼ਨਸ ਨੇ, ਲੋਕਾਂ ਦੀਆਂ ਜਿਹੜੀਆਂ ਭਾਵਨਾ ਨੇ, ਜਿਹੜੇ ਸਾਡੇ ਦਾਅਵੇ ਨੇ ਰਾਜ ਕਰਨ ਦੇ, ਉਹਦੇ ਉੱਤੇ ਫੁੱਲ ਚਾੜ੍ਹਨੇ ਪੈਣੇ ਨੇ। ਔਰ ਇਹ ਦੋਵਾਂ ਮੁਲਕਾਂ ਨੂੰ ਸਮਝ ਲੈਣਾ ਚਾਹੀਦਾ ਆ ਕਿ ਉਹਨਾਂ ਨੇ ਇਸ ਖਿੱਤੇ ਦੇ ਵਿੱਚ ਕਦੋਂ ਸ਼ਾਂਤੀ ਲਿਆਉਣੀ ਆ ਤੇ ਕਦੋਂ ਇਸ ਮਸਲਿਆਂ ਨੂੰ ਇੱਕ ਡਾਇਲੋਗ ਦੇ ਨਾਲ ਹੱਲ ਕਰਨਾ। 84 ਦਾ ਵੀ ਜਿਹੜਾ ਸਾਡੇ ਤੇ ਅਟੈਕ ਆ, ਜੇ ਉਹਦੀ ਜੜ੍ਹ ਫੜੀ ਜਾਵੇ ਤੇ ਉਹ ਇਸੇ ਚੀਜ਼ 'ਚ ਪਈ ਹੋਈ ਆ। ਜਿਹੜੇ ਸਾਡੇ ਨਾਲ ਵਿਤਕਰੇ ਹੋ ਰਹੇ ਸੀ, ਜਿਹੜੀਆਂ ਸਾਡੀਆਂ ਡਿਮਾਂਡਸ, ਜਿਹੜੀਆਂ ਇਹਨਾਂ ਨੇ ਵਾਅਦੇ ਕੀਤੇ ਸੀ ਕਿ ਅਸੀਂ ਇਹ ਫੁੱਲਫਿਲ ਕਰਾਂਗੇ, ਉਹਨਾਂ ਨੂੰ ਜਦੋਂ ਨਹੀਂ ਪੂਰਾ ਕੀਤਾ, ਫਿਰ ਮੋਰਚੇ ਲੱਗਦੇ ਨੇ। ਧਰਮ ਯੁੱਧ ਮੋਰਚੇ ਤੱਕ ਗੱਲ ਆਈ, ਪੰਜਾਬੀ ਸੂਬਾ ਮੋਰਚਾ ਪਿੱਛੇ ਲੱਗਾ, ਨਿਰੰਕਾਰੀ ਕਾਂਡ ਵਿੱਚ ਵਾਪਰੇ, ਜਿਸ ਤਰੀਕੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਿਆਈ ਨੂੰ ਚੈਲੰਜ ਕਰਵਾਇਆ ਗਿਆ ਇਸ ਧਰਤੀ ਦੇ ਉੱਤੇ, ਔਰ ਉਹ ਨਿਰੰਤਰ ਅੱਜ ਵੀ ਜਾਰੀ ਹੈ। ਇਹ ਉਹੀ ਸਾਰੀਆਂ ਨਿੱਕੀਆਂ ਨਿੱਕੀਆਂ ਚੀਜ਼ਾਂ ਸੀ ਜਿਹੜੀਆਂ ਸਾਡੇ ਲਈ ਬੜੀਆਂ ਅਹਿਮ ਨੇ, ਪਰ ਦੁਨੀਆ ਇਹਨੂੰ ਬੇਸ਼ੱਕ ਛੋਟੀਆਂ ਸਮਝਦੀਆਂ ਹੋਣ, ਜਿਨ੍ਹਾਂ ਦੇ ਕਾਰਨ 84 ਤੱਕ ਹਾਲਾਤ ਪਹੁੰਚੇ। ਤੇ ਅੱਜ ਵੀ ਜੇ ਉਹ ਚੀਜ਼ਾਂ ਹੱਲ ਨਹੀਂ ਹੋਈਆਂ ਤੇ ਇਹਦਾ ਮਤਲਬ ਵੀ ਜੰਗ ਦਾ ਤਰੀਕਾਕਾਰ ਬੇਸ਼ੱਕ ਬਦਲ ਗਿਆ ਹੋਵੇ, ਇੰਡੀਆ ਨੇ ਸਾਨੂੰ ਮਾਰਨ ਦਾ, ਸਾਨੂੰ ਸਪਰੈਸ ਕਰਨ ਦਾ, ਸਾਨੂੰ ਦੱਬਣ ਦਾ ਤਰੀਕਾਕਾਰ ਬੇਸ਼ੱਕ ਬਦਲ ਲਿਆ ਹੋਵੇ, ਪਰ ਇਹ ਕਦੇ ਵੀ ਲੌਂਗ ਟਰਮ ਦੇ ਵਿੱਚ ਕਾਮਯਾਬ ਨਹੀਂ ਹੋਣਾ ਕਿ ਇਸ ਤਰੀਕੇ ਦੇ ਨਾਲ ਤੁਸੀਂ ਚੁੱਪ ਚਪੀਤੇ ਲੋਕਾਂ ਨੂੰ ਦਬੱਲੀ ਜਾਓ, ਉਹਨਾਂ ਦੇ ਹੱਕ ਖੋਹੀ ਜਾਓ ਤੇ ਬਾਅਦ ਚ ਨਾਲ ਦੀ ਨਾਲ ਇਹ ਵੀ ਕਹੀ ਜਾਓ ਵੀ ਇਸ ਖਿੱਤੇ ਦੇ ਵਿੱਚ ਸ਼ਾਂਤੀ ਆ ਗਈ। ਇੱਥੋਂ ਤੱਕ ਕਿ ਤੁਸੀਂ ਮਹਿਸੂਸ ਕਰੋ ਗੱਲ ਨੂੰ, ਮੈਂ ਇੱਕ ਆਪਣੀ ਗੱਲ ਕਹਿ ਕੇ ਪ੍ਰੋਗਰਾਮਸ ਤੇ ਆਵਾਂ ਜਿਹੜੇ ਉਲੀਕੇ ਨੇ। ਇੰਡੀਅਨ ਹੋਮ ਮਿਨਿਸਟਰ ਵਾਰ-ਵਾਰ ਆਪਣੀਆਂ ਤਕਰੀਰਾਂ ਦੇ ਵਿੱਚ ਇਹ ਗੱਲ ਕਲੇਮ ਕਰਦੇ ਸੀ ਕਿ ਅਸੀਂ ਕਸ਼ਮੀਰ ਦੇ ਵਿੱਚ ਸ਼ਾਂਤੀ ਲਿਆਂਦੀ, ਵਾਰ-ਵਾਰ ਕਲੇਮ ਕਰਦੇ ਸੀ। ਆਮ ਪ੍ਰੈਸ ਨੂੰ ਡੀਲ ਕਰਨ ਤੋਂ ਲੈ ਕੇ, ਆਮ ਆਪਣੀਆਂ ਸਟੇਜਾਂ ਤੋਂ ਭਾਸ਼ਣ ਦੇਣ ਤੋਂ ਲੈ ਕੇ ਆਪਣੀ ਪਾਰਲੀਮੈਂਟ ਤੱਕ ਇਹ ਗੱਲ ਕਲੇਮ ਕਰਦੇ ਵੀ ਅਸੀਂ ਕਸ਼ਮੀਰ ਦੇ ਵਿੱਚ ਨਾਰਮਲਸੀ ਲਿਆਂਦੀ, ਕਸ਼ਮੀਰ ਦੇ ਵਿੱਚ ਅਸੀਂ ਸ਼ਾਂਤੀ ਲਿਆਂਦੀ, ਔਰ ਉਹ ਸਾਰਾ ਉਹਨਾਂ ਦਾ ਦਾਅਵਾ ਇੱਕਦਮ ਠੁੱਸ ਹੋ ਗਿਆ ਔਰ ਕਿੱਥੇ ਦੇ ਕਿੱਥੇ ਹਾਲਾਤ ਪਹੁੰਚ ਗਏ ਨੇ। ਸੋ ਇਹ ਆ ਗੱਲ ਨੂੰ ਜਿਹੜੀ ਗੱਲ ਸਮਝਣ ਵਾਲੀ ਹੈ ਵੀ ਜੇ ਵਾਕਿਆ ਹੀ ਸ਼ਾਂਤੀ ਲਿਆਉਣੀ ਇਸ ਖਿੱਤੇ ਦੇ ਵਿੱਚ, ਫਿਰ ਲੋਕਾਂ ਦੀਆਂ ਭਾਵਨਾਵਾਂ ਨੂੰ ਸਮਝੇ, ਇੰਡੀਆ ਵੀ ਸਮਝੇ, ਪਾਕਿਸਤਾਨ ਵੀ ਸਮਝੇ, ਔਰ ਜਿਹੜੇ ਲੋਕ ਨੇ ਇਹਨਾਂ ਨੂੰ ਬਕਾਇਦਾ 'ਚ ਧਿਰ ਬਿਠਾ ਕੇ ਤੇ ਇਹਨਾਂ ਦਾ ਮਸਲਾ ਜਿਹੜਾ ਆ ਉਹ ਹੱਲ ਹੋਣਾ ਚਾਹੀਦਾ, ਪੰਜਾਬ ਦਾ ਵੀ ਤੇ ਕਸ਼ਮੀਰ ਦਾ ਵੀ। ਜਿਹੜੀ 84 ਦੀ ਆ, ਉਹ ਸਾਨੂੰ ਸਾਰਿਆਂ ਨੂੰ ਪਤਾ ਜੋ ਵਾਪਰਿਆ ਸਾਡੇ ਤੇ, ਜਿਸ ਤਰੀਕੇ ਦੇ ਨਾਲ ਇੰਡੀਅਨ ਆਰਮੀ ਨੇ ਆਪਣੇ ਉਸ ਸਮੇਂ ਦੇ ਪੋਲੀਟੀਕਲ ਲੀਡਰਸ਼ਿਪ ਦੇ ਇਸ਼ਾਰਿਆਂ ਦੇ ਉੱਤੇ ਅਕਾਲ ਤਖਤ ਸਾਹਿਬ ਦੇ ਉੱਤੇ ਹਮਲਾ ਕੀਤਾ, ਦਰਬਾਰ ਸਾਹਿਬ ਉੱਤੇ ਹਮਲਾ ਕੀਤਾ। ਜਿਸ ਬੇਅਦਬੀ ਦੀ ਦੁਹਾਈ ਅਸੀਂ ਅੱਜ ਪਾਉਂਦੇ ਹਾਂ ਵੀ ਕੋਈ ਇੱਕ ਜਾਂ ਦੋ ਬੰਦਾ ਉੱਠ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਦਾ ਹੈ, ਇੰਡੀਅਨ ਆਰਮੀ ਨੇ ਸਾਡੀ ਰੈਫਰੈਂਸ ਲਾਇਬ੍ਰੇਰੀ ਸਾੜ ਕੇ ਨਾ ਜਾਣੇ ਕਿੰਨੇ ਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪੁਰਾਤਨ ਸਰੂਪਾਂ ਦੀ ਬੇਅਦਬੀ ਆਪ ਕੀਤੀ। ਕਿੰਨਾ ਅਨਮੋਲ ਖਜ਼ਾਨਾ ਸਾਡਾ ਇੱਥੋਂ ਲੁੱਟ ਕੇ ਲੈ ਗਏ।
ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਚੱਲ ਰਹੀਆਂ ਨੇ, ਇਹਦੇ ਵਿਰੋਧ ਦੇ ਵਿੱਚ ਵੀ ਉਦੋਂ ਆਵਾਜ਼ ਉੱਠੀ ਸੀ ਤੇ ਅੱਜ ਵੀ ਉੱਠ ਰਹੀ ਹੈ ਤੇ ਇਹ ਉੱਠਦੀ ਰਹੇਗੀ। ਪਰ ਉਸ ਪੀੜ ਨੂੰ ਆਪਣੇ ਸੀਨਿਆਂ ਦੇ ਵਿੱਚ ਸਮਾ ਕੇ, ਉਸ ਪੀੜ ਨੂੰ ਯਾਦ ਕਰਕੇ ਤੇ ਆਪਣੇ ਸੰਘਰਸ਼ ਨੂੰ ਅੱਗੇ ਲੈ ਕੇ ਜਾਣ ਦੇ ਲਈ, ਆਪਣੀਆਂ ਅਗਲੀਆਂ ਪੀੜ੍ਹੀਆਂ ਦੇ ਮਨਾਂ ਦੇ ਵਿੱਚ ਇਹ ਗੱਲ ਪਾਉਣ ਦੇ ਲਈ ਕਿ ਸਾਡੇ ਮਸਲੇ ਕੀ ਨੇ ਤੇ ਇੰਡੀਆ ਨੇ ਸਾਡੇ ਨਾਲ ਕੀ ਕੁਝ ਕੀਤਾ ਤੇ ਸਾਨੂੰ ਅੱਗੇ ਕਿਹੜਿਆਂ ਰਾਹਾਂ ਦੇ ਉੱਤੇ ਤੁਰਨਾ ਚਾਹੀਦਾ ਹੈ ਆਪਣੇ ਸੰਘਰਸ਼ ਨੂੰ ਅੱਗੇ ਲੈ ਕੇ ਜਾਣ ਦੇ ਲਈ, ਇਹ ਸਾਰੀਆਂ ਚੀਜ਼ਾਂ ਆਪਣੀ ਅਗਲੀ ਯੰਗ ਜਨਰੇਸ਼ਨ ਦੇ ਮਾਈਂਡਸ ਦੇ ਵਿੱਚ ਪਾਉਣ ਦੇ ਲਈ, ਜਿਹੜੀਆਂ ਸਾਡੀਆਂ ਪੁਰਾਣੀ ਜਨਰੇਸ਼ਨਸ ਨੇ ਜਿਹੜੀ ਪੀੜ ਝੱਲੀ ਖੁਦ ਸਰੀਰਕ ਤੌਰ 'ਤੇ ਤੇ ਮਾਨਸਿਕ ਤੌਰ 'ਤੇ, ਉਸ ਪੀੜ ਨੂੰ ਅਗਲੀ ਜਨਰੇਸ਼ਨ ਦੇ ਵਿੱਚ ਮਾਨਸਿਕ ਤੌਰ ਦੇ ਉੱਤੇ ਪਾਉਣ ਦੇ ਲਈ, ਤਾਂ ਕਿ ਉਹ ਵੀ ਉਸ ਚੀਜ਼ ਨੂੰ ਮਹਿਸੂਸ ਕਰ ਸਕਣ, ਦਲ ਖਾਲਸਾ ਹਰ ਸਾਲ ਘੱਲੂਘਾਰੇ ਦੀ ਯਾਦ ਦੇ ਵਿੱਚ ਪ੍ਰੋਗਰਾਮ 5 ਤਰੀਕ ਨੂੰ ਔਰ 6 ਤਰੀਕ ਨੂੰ ਉਲੀਕਦਾ ਹੈ। ਇਸੇ ਤਹਿਤ ਹੀ ਇਸ ਸਾਲ ਵੀ 5 ਜੂਨ ਸ਼ਾਮ 5 ਵਜੇ ਘੱਲੂਘਾਰਾ ਯਾਦਗਾਰੀ ਮਾਰਚ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਤੇ ਕੀਤਾ ਜਾਏਗਾ। ਇਹ ਮਾਰਚ ਬੁਰਜ ਅਕਾਲੀ ਫੂਲਾ ਸਿੰਘ ਤੋਂ ਆਰੰਭ ਹੋਏਗਾ ਸ਼ਾਮ 5 ਵਜੇ ਔਰ ਬੱਸ ਸਟੈਂਡ ਹੁੰਦਾ ਹੈ ਰਾਮਬਾਗ ਹਾਲ ਗੇਟ ਦੇ ਵਿੱਚੋਂ ਦੀ ਹੋ ਕੇ, ਭਾਈ ਗੁਰਦਾਸ ਹਾਲ ਦੇ ਸਾਹਮਣੇ ਦੀ, ਸਾਰਾਗੜ੍ਹੀ ਦੇ ਸਾਹਮਣੇ ਦੀ ਹੋ ਕੇ ਅਕਾਲ ਤਖਤ ਸਾਹਿਬ ਦੇ ਉੱਤੇ ਜਾ ਕੇ ਸ਼ਹੀਦਾਂ ਦੇ ਨਿਮਿਤ ਅਰਦਾਸ ਕੀਤੀ ਜਾਏਗੀ ਔਰ ਆਪਣੇ ਸੰਘਰਸ਼ ਦੇ ਲਈ ਵਚਨਬੱਧਤਾ ਦੁਹਰਾਈ ਜਾਏਗੀ। ਔਰ 6 ਜੂਨ ਨੂੰ ਸਮੁੱਚੀ ਕੌਮ ਇਸ ਦਿਨ ਨੂੰ ਅਕਾਲ ਤਖਤ ਸਾਹਿਬ ਦੇ ਉੱਤੇ ਮਨਾਉਂਦੀ ਆ, ਯਾਦ ਕਰਦੀ ਆ ਆਪਣੇ ਸ਼ਹੀਦਾਂ ਨੂੰ, ਉਹਨਾਂ ਦੇ ਸੰਘਰਸ਼ ਨੂੰ ਯਾਦ ਕਰਦੀ ਆ, ਉਹਨਾਂ ਦੇ ਸੰਘਰਸ਼ ਨੂੰ ਅੱਗੇ ਲੈ ਕੇ ਜਾਣ ਦੀ ਆਪਣੀ ਅਰਦਾਸ ਕਰਦੀ ਆ। ਔਰ ਅਸੀਂ ਆਪਣੀ ਕੌਮ ਨੂੰ ਅਪੀਲ ਕਰਦੇ ਹਾਂ ਕਿ ਜਿੱਥੇ ਉਹ 5 ਤਰੀਕ ਨੂੰ ਘੱਲੂਘਾਰਾ ਯਾਦਗਾਰੀ ਮਾਰਚ ਵਿੱਚ ਸ਼ਾਮਲ ਹੋਣ, ਉੱਥੇ ਹੀ ਸਵੇਰੇ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜੀ ਸਮੂਹਕ ਰੂਪ ਦੇ ਵਿੱਚ ਅਰਦਾਸ ਹੁੰਦੀ ਆ, ਉਸ ਅਰਦਾਸ ਦੇ ਵਿੱਚ ਵੀ ਸ਼ਾਮਲ ਹੋਣ। ਔਰ ਉਸ ਅਰਦਾਸ ਤੋਂ ਬਾਅਦ ਦਲ ਖਾਲਸਾ ਵੱਲੋਂ ਇਸ ਹਮਲੇ ਦੇ ਰੋਸ ਵਜੋਂ, ਇਹਦੇ ਵਿਰੋਧ ਵਿੱਚ ਔਰ ਆਪਣੇ ਲੋਕਾਂ ਨੂੰ ਇਹ ਗੱਲ ਆਮ ਜਨਤਾ ਨੂੰ ਵੀ ਯਾਦ ਦਿਵਾਉਣ ਦੇ ਲਈ ਕਿ ਸਾਡੇ ਨਾਲ ਉਸ ਦਿਨ ਕੀ ਵਾਪਰਿਆ ਸੀ, ਅੰਮ੍ਰਿਤਸਰ ਬੰਦ ਦੀ ਕਾਲ ਦਿੱਤੀ ਜਾਂਦੀ ਹੈ, ਜਿਹੜੀ ਇਸ ਸਾਲ ਵੀ ਐਜ਼ ਸੱਚ ਸਟੈਂਡ ਕਰਦੀ ਆ। 6 ਜੂਨ ਨੂੰ ਅੰਮ੍ਰਿਤਸਰ ਸ਼ਹਿਰ ਬੰਦ ਰਹੇਗਾ। ਅਸੀਂ ਆਪਣੇ ਅੰਮ੍ਰਿਤਸਰ ਸ਼ਹਿਰ ਦੇ ਸਾਰੇ ਵਾਸੀਆਂ ਨੂੰ, ਜਿਨ੍ਹਾਂ ਦੇ ਕਾਰੋਬਾਰ ਨੇ, ਚਾਹੇ ਸਰਕਾਰੀ ਨੇ ਚਾਹੇ ਪ੍ਰਾਈਵੇਟ ਨੇ, ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਉਹ 6 ਜੂਨ ਨੂੰ ਆਪਣੇ ਕਾਰੋਬਾਰੀ ਅਦਾਰੇ ਬੰਦ ਰੱਖਣ। ਪਰ ਇਸ ਬੰਦ ਦੇ ਵਿੱਚੋਂ ਮੈਡੀਕਲ ਜਿਹੜੇ ਸਹੂਲਤਾਂ ਨੇ, ਕੈਮਿਸਟ ਨੇ, ਉਹਨਾਂ ਦੀਆਂ ਸ਼ਾਪਸ ਨੇ, ਜਿੱਥੇ ਐਮਰਜੈਂਸੀ ਸੇਵਾਵਾਂ ਚੱਲਦੀਆਂ ਨੇ, ਹੋਸਪਿਟਲਸ ਨੇ, ਉਹ ਆਮ ਦੀ ਤਰ੍ਹਾਂ ਖੁੱਲ੍ਹੇ ਰਹਿਣਗੇ। ਆਵਾਜਾਈ ਕਿਸੇ ਦੀ ਨਹੀਂ ਰੋਕੀ ਜਾਏਗੀ। ਕੋਈ ਕਿਸੇ ਗੁਰੂ ਘਰ ਜਾਣਾ ਚਾਹੁੰਦਾ, ਕਿਤੇ ਜਾ ਕੇ ਨਤਮਸਤਕ ਹੋਣਾ ਚਾਹੁੰਦਾ, ਉਹਨਾਂ ਸਾਰਿਆਂ ਦੀ ਖੁੱਲ੍ਹ ਰਹੇਗੀ। ਆਪਣੀ ਰੂਟੀਨ, ਮਤਲਬ ਕਿਸੇ ਸੱਜਣ ਮਿੱਤਰ ਵੱਲ ਜਾਣਾ, ਉਹਦੀ ਮਤਲਬ ਆਵਾਜਾਈ ਦੇ ਵਿੱਚ ਕੋਈ ਵਿਘਨ ਨਹੀਂ ਪਏਗਾ, ਮੈਡੀਕਲ ਸਹੂਲਤਾਂ ਦੇ ਵਿੱਚ ਕੋਈ ਵਿਘਨ ਨਹੀਂ ਪਾਇਆ ਜਾਏਗਾ। ਪਰ ਜਿਹੜੇ ਸਾਡੇ ਆਮ ਕਾਰੋਬਾਰੀ ਅਦਾਰੇ ਨੇ, ਚਾਹੇ ਬੈਂਕਾਂ ਨੇ ਸਰਕਾਰ ਦੀਆਂ, ਚਾਹੇ ਸਾਡੇ ਆਪਣੇ ਪ੍ਰਾਈਵੇਟ ਅਦਾਰੇ ਨੇ, ਕੱਪੜਿਆਂ ਦੀਆਂ ਦੂਸਰੀਆਂ ਜਿੰਨੀਆਂ ਵੀ ਦੁਕਾਨਾਂ ਨੇ, ਉਹ ਸਾਰੀਆਂ ਅਸੀਂ ਆਪਣੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਉਹ ਬੰਦ ਰੱਖ ਕੇ ਸਾਡੀ ਇਸ ਪੀੜਾ ਦੇ ਵਿੱਚ ਸ਼ਾਮਲ ਹੋਣ।
ਔਰ ਜਿਹੜਾ 5 ਤਰੀਕ ਦਾ ਸਾਡਾ ਪ੍ਰੋਗਰਾਮ ਆ, ਇਹ ਪੰਜਾਬ ਦੀ ਧਰਤੀ ਦੇ ਉੱਤੇ ਦਲ ਖਾਲਸਾ ਵੱਲੋਂ ਬਾਕੀ ਸਾਰੀਆਂ ਸਹਿਯੋਗੀ ਜਥੇਬੰਦੀਆਂ ਦੇ ਨਾਲ ਘੱਲੂਘਾਰਾ ਯਾਦਗਾਰੀ ਮਾਰਚ ਕੀਤਾ ਜਾਂਦਾ ਹੈ। ਉੱਥੇ ਹੀ ਬਾਕੀ ਦੁਨੀਆ ਦੇ ਵਿੱਚ ਵੀ ਅਲੱਗ-ਅਲੱਗ ਥਾਵਾਂ ਦੇ ਉੱਤੇ ਜਿੱਥੇ-ਜਿੱਥੇ ਸਿੱਖ ਕੌਮ ਵਸੀ ਆ, ਜਿੱਥੇ-ਜਿੱਥੇ ਜਾ ਕੇ ਅਸੀਂ ਵਸੇ ਆ, ਉਹਨਾਂ ਥਾਵਾਂ ਦੇ ਉੱਤੇ ਵੀ ਅਲੱਗ-ਅਲੱਗ ਪ੍ਰੋਗਰਾਮ ਉਲੀਕੇ ਗਏ ਨੇ। 1 ਤਰੀਕ ਨੂੰ ਯੂਕੇ ਦੀ ਧਰਤੀ ਦੇ ਉੱਤੇ ਸਿੱਖ ਫੈਡਰੇਸ਼ਨ ਯੂਕੇ ਔਰ ਉਹਨਾਂ ਦੇ ਸਹਿਯੋਗੀਆਂ ਦੇ ਨਾਲ ਉੱਥੇ ਪ੍ਰੋਗਰਾਮ ਕੀਤੇ ਜਾਣੇ ਨੇ ਇਸ ਯਾਦ ਦੇ ਵਿੱਚ। ਇਸੇ ਤਰੀਕੇ ਨਾਲ 7 ਤਰੀਕ ਨੂੰ ਅਮਰੀਕਾ ਦੀ ਧਰਤੀ ਦੇ ਉੱਤੇ ਵੀ ਪ੍ਰੋਗਰਾਮ ਕੀਤੇ ਜਾਣੇ ਨੇ।
8 ਨੂੰ ਕੈਨੇਡਾ।
8 ਤਰੀਕ ਨੂੰ ਕੈਨੇਡਾ ਦੇ ਵਿੱਚ ਕੀਤੇ ਜਾਣੇ ਨੇ। ਸੋ ਹੋਰ ਬਾਕੀ ਜਿੱਥੇ ਜਿਹੜੀਆਂ ਵੀ ਕੰਟਰੀਜ਼ ਨੇ, ਉੱਥੇ ਵੀ ਸਾਰੀ ਜਗ੍ਹਾ ਹੋਣੇ ਨੇ। ਸੋ ਉਹਨਾਂ ਲੋਕਾਂ ਨੂੰ ਵੀ, ਜਿਹੜੇ ਸਾਡੇ ਲੋਕ ਉਹਨਾਂ ਵਿਦੇਸ਼ਾਂ ਦੇ ਵਿੱਚ ਜਾ ਕੇ ਵਸੇ ਨੇ, ਉਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਤੁਹਾਡੇ ਨੇੜੇ ਨੇੜੇ ਜਿੱਥੇ ਜਿੱਥੇ ਵੀ ਇਸ ਘੱਲੂਘਾਰੇ ਨੂੰ ਯਾਦ ਕੀਤਾ ਜਾਣਾ ਆ, ਪ੍ਰੋਗਰਾਮ ਮਨਾਏ ਜਾਣੇ ਨੇ, ਸ਼ਹੀਦਾਂ ਨੂੰ ਯਾਦ ਕੀਤਾ ਜਾਣਾ ਆ, ਸਿੱਖ ਸੰਗਤਾਂ ਉੱਥੇ ਜ਼ਰੂਰ ਨਤਮਸਤਕ ਹੋਣ, ਉਹਨਾਂ ਦੇ ਪ੍ਰੋਗਰਾਮਾਂ ਦੇ ਵਿੱਚ ਸ਼ਾਮਲ ਹੋਣ, ਤਾਂ ਕਿ ਅਸੀਂ ਇੰਡੀਆ ਦੇ ਨਾਲ ਨਾਲ ਪੂਰੀ ਦੁਨੀਆ ਨੂੰ ਇਹ ਸੁਨੇਹਾ ਦੇ ਸਕੀਏ ਵੀ ਅਸੀਂ ਆਪਣੇ ਉੱਤੇ ਹੋਏ ਕਹਿਰ ਨੂੰ, ਅਸੀਂ ਆਪਣੇ ਉੱਤੇ ਹੋਏ ਹਮਲੇ ਨੂੰ ਅੱਜ ਵੀ ਯਾਦ ਰੱਖਦੇ ਹਾਂ। ਸਾਡੀ ਪੀੜ ਸੱਜਰੀ ਆ ਤੇ ਸਾਡਾ ਸੰਘਰਸ਼ ਨਿਰੰਤਰ ਜਾਰੀ ਆ। ਸੋ ਇਹ ਸਾਰਾ ਕੁਝ ਜੋ ਕੁਝ ਵੀ ਹੋ ਰਿਹਾ ਆ, ਇਸ ਨੂੰ ਇੱਕ ਟੋਟੈਲਿਟੀ ਦੇ ਵਿੱਚ ਲੈਣਾ ਚਾਹੀਦਾ ਆ ਵੀ ਇਹ ਅਲੱਗ-ਅਲੱਗ ਇਹ ਨਹੀਂ ਸੋਚਣਾ ਚਾਹੀਦਾ ਕਿ ਕੋਈ ਕਿਤੇ ਮਨਾ ਰਿਹਾ, ਕੋਈ ਕਿਤੇ। ਅਸੀਂ ਇਸ ਗੱਲ ਦਾ ਮਤਲਬ ਪ੍ਰਗਟਾਵਾ ਕਰਦੇ ਹਾਂ ਕਿ ਇਹ ਜਿੱਥੇ ਜਿੱਥੇ ਵੀ ਮਨਾਇਆ ਜਾ ਰਿਹਾ ਆ, ਸਿੱਖ ਜਥੇਬੰਦੀਆਂ ਦੇ ਆਪਸੀ ਸਹਿਯੋਗ ਦੇ ਨਾਲ ਮਨਾਇਆ ਜਾ ਰਿਹਾ। ਜਿਹਦੀ ਜਿੱਥੇ ਸਮਰੱਥਾ ਹੈ, ਉਹ ਉੱਥੇ ਮਨਾ ਰਿਹਾ ਆ। ਸੋ ਅਸੀਂ ਸਾਰਿਆਂ ਦਾ ਸਹਿਯੋਗ ਦਾ ਐਲਾਨ ਵੀ ਕਰਦੇ ਹਾਂ, ਆਪਣੀ ਸੰਗਤ ਨੂੰ ਅਪੀਲ ਵੀ ਕਰਦੇ ਹਾਂ ਕਿ ਜਿੱਥੇ ਵੀ, ਇਰਰਿਸਪੈਕਟਿਵ ਕਿ ਉਹ ਕਿਹੜੀ ਪਾਰਟੀ, ਕਿਹੜੀ ਜਥੇਬੰਦੀ ਮਨਾ ਰਹੀ, ਉਹਨੂੰ ਇੱਕ ਪਾਸੇ ਰੱਖ ਕੇ ਇਸ ਸੰਘਰਸ਼ ਦੇ ਵਿੱਚ, ਇਸ ਪੀੜਾ ਦੇ ਵਿੱਚ ਸ਼ਾਮਲ ਹੋਣ ਦੇ ਲਈ ਸਾਨੂੰ ਸਾਰਿਆਂ ਨੂੰ ਹਾਜ਼ਰੀਆਂ ਜਿੱਥੇ ਜਿੱਥੇ ਪ੍ਰੋਗਰਾਮ ਮਨਾਏ ਜਾ ਰਹੇ ਨੇ, ਉੱਥੇ ਲਗਾਉਣੀਆਂ ਚਾਹੀਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮੰਡ ਸਾਹਿਬ, ਐਸਜੀਪੀਸੀ ਨੂੰ ਮੀਡੀਆ ਨੂੰ ਅੰਦਰੋਂ ਬੈਨ ਕੀਤਾ ਜਾਂਦਾ, ਪ੍ਰਸਾਰਣ ਕਰਨ ਤੋਂ ਮਨਾ ਕੀਤਾ ਜਾਂਦਾ, ਇਹ ਤੇ ਤੁਹਾਡਾ ਕੀ ਕਹਿਣਾ ਜੀ?
ਨਹੀਂ, ਉਹ ਮੈਨੂੰ ਲੱਗਦਾ ਜਿਹੜਾ ਅੰਦਰ ਅਕਾਲ ਤਖਤ ਸਾਹਿਬ ਦੇ ਹੁੰਦਾ ਹੈ, ਉੱਥੇ ਬੈਨ ਕਰਦੇ ਨੇ, ਪਰ ਉਹਨਾਂ ਦਾ ਉੱਥੇ ਇੱਕ ਉਹ ਆਪਣਾ ਕੈਮਰਾ ਲਾਉਂਦੇ ਨੇ ਜਿਹੜਾ ਉਹ ਸਾਰਿਆਂ ਨੂੰ ਮੇਰੇ ਹਿਸਾਬ ਨਾਲ ਲਿੰਕ ਦੇ ਦਿੰਦੇ ਹੋਣਗੇ। ਸੋ ਉੱਥੇ ਬੈਨ ਨਹੀਂ ਕੀਤਾ ਜਾਂਦਾ। ਅੰਦਰ ਜੇ ਸਾਰਾ ਮੀਡੀਆ ਜਾਏਗਾ ਤੇ ਉਹ ਵੈਸੇ ਵੀ ਤੁਸੀਂ ਵੇਖੋ ਡਿਸਿਪਲਿਨ ਜਿਹੜਾ ਮੈਨੂੰ ਲੱਗਦਾ ਉਹ ਭੰਗ ਹੋਏਗਾ, ਇਸ ਕਰਕੇ ਉਹ ਕਰਦੇ ਨੇ। ਬਟ ਜਿਹੜਾ ਉੱਥੇ ਉਹ ਕਰਦੇ ਨੇ, ਉਹਦਾ ਉਹ ਲਿੰਕ ਤੁਹਾਨੂੰ ਸਾਰਿਆਂ ਨੂੰ ਦਿੰਦੇ ਨੇ। ਉਹ ਅਸੀਂ ਹਰ ਸਾਲ ਹੀ ਵੇਖਦੇ ਹਾਂ, ਸਾਰੇ ਚੈਨਲਾਂ ਦੇ ਉੱਤੇ ਉਹ ਗੱਲ ਚੱਲਦੀ।
ਸਰ, ਐਸਜੀਪੀਸੀ ਨਾਲ ਕੋਈ ਗੱਲਬਾਤ ਹੋਈ ਜਾਂ ਤੋਂ ਕੋਈ ਤਾਲਮੇਲ ਮੀਟਿੰਗ ਹੋਈ ਕਿ ਕਿਸ ਢੰਗ ਨਾਲ ਮਨਾਇਆ ਜਾਣੇ, ਕਿ ਬੜੇ ਅਮਨ ਸ਼ਾਂਤੀ ਦੇ ਨਾਲ ਹੀ ਜਿਹੜੀ ਉਹ ਅਰਦਾਸ ਸਮਾਗਮ ਹੋਣ? ਜਿਹੜਾ ਪੰਕਜ ਜੀ ਨੇ ਸਵਾਲ ਕੀਤਾ, ਉਹਦਾ ਇੱਕ ਸਿਲੈਕਟਿਵ ਜਿਹਾ, ਜਿਹੜਾ ਮੀਡੀਆ ਦਿਖਾਉਂਦੇ ਵੀ ਸਿਲੈਕਟਿਵ ਜਿਹਾ ਉੱਤੇ ਆਉਂਦਾ ਹੈ, ਜਿਸ ਤਰ੍ਹਾਂ ਹੋਰ, ਜਿਸ ਤਰ੍ਹਾਂ ਤੁਸੀਂ ਜਾਂ ਹੋਰ ਵੀ ਹੁੰਦੇ, ਉਹ ਸ਼ਾਟ ਵਗੈਰਾ ਨਹੀਂ ਅਵੇਲੇਬਲ ਹੋ ਪਾਉਂਦੇ ਜੀ।
ਨਹੀਂ।
ਵੈਸੇ ਅਸੀਂ ਬਹੁਤ ਵਾਰੀ ਐਸਜੀਪੀਸੀ ਨੂੰ ਇਹ ਗੱਲ ਕਹਿ ਚੁੱਕੇ ਹਾਂ ਕਿ ਜਿਹੜਾ ਦਰਬਾਰ ਸਾਹਿਬ ਦੇ ਅਕਾਲ ਤਖਤ ਸਾਹਿਬ ਤੇ 6 ਜੂਨ ਦਾ ਪ੍ਰੋਗਰਾਮ ਹੁੰਦਾ, ਉਹ ਬੜਾ ਲਿਮਿਟਿਡ ਤੇ ਸਿਲੈਕਟਿਵ ਹੁੰਦਾ ਔਰ ਕੁਝ ਸਮੇਂ ਦੇ ਵਿੱਚ ਹੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਐਡਰੈਸ ਕਰਕੇ ਸ਼ਹੀਦਾਂ ਨੂੰ ਸ਼ਰਧਾਂਜਲੀ ਦੇ ਕੇ ਉਹਨਾਂ ਦੇ ਪਰਿਵਾਰਾਂ ਨੂੰ ਸਰੋਪਾ ਸਾਹਿਬ ਭੇਂਟ ਕਰਕੇ ਸਮਾਪਤ ਕਰ ਦਿੰਦੇ ਨੇ ਔਰ ਉਸ ਤੋਂ ਬਾਅਦ ਜਥੇਬੰਦੀਆਂ ਆਪਣੇ ਆਪਣੇ ਤੌਰ ਤੇ ਪਰਿਕਰਮਾ ਦੇ ਵਿੱਚ ਉਹ ਆਪਣਾ ਪ੍ਰਗਟਾਵਾ ਕਰਦੀਆਂ ਨੇ, ਆਪਣੀ ਗੱਲ ਮੀਡੀਆ ਦੇ ਸਾਹਮਣੇ ਕਹਿੰਦੀਆਂ ਨੇ, ਆਪਸ ਵਿੱਚ ਵੀ ਸ਼ੇਅਰ ਕਰਦੀਆਂ ਨੇ।
ਜੀ।
ਸੋ ਅਸੀਂ ਸ਼੍ਰੋਮਣੀ ਕਮੇਟੀ ਨੂੰ ਕਹਿ ਚੁੱਕੇ ਹਾਂ ਕਿ ਜਦੋਂ ਇਹ ਪੂਰੇ ਪੰਜਾਬ ਚੋਂ ਸੰਗਤ ਆਈ ਹੁੰਦੀ ਹੈ, ਕਿਉਂ ਨਾ ਅਕਾਲ ਤਖਤ ਸਾਹਿਬ ਦੇ ਪ੍ਰੋਗਰਾਮ ਤੋਂ ਬਾਅਦ ਮੰਜੀ ਸਾਹਿਬ ਦੀਵਾਨ ਹਾਲ ਦੀਵਾਨ ਸਜਾਏ ਜਾਣ, ਜਿੱਥੇ ਸਾਰੀ ਸੰਗਤ ਨੂੰ ਕਿਹਾ ਜਾਵੇ ਅਕਾਲ ਤਖਤ ਸਾਹਿਬ ਦੇ ਪ੍ਰੋਗਰਾਮ ਤੋਂ ਬਾਅਦ ਕਿ ਜਿਹੜੀ ਸੰਗਤ ਪਰਿਕਰਮਾ ਦੇ ਵਿੱਚ ਇਕੱਤਰ ਹੋਈ ਹੈ, ਉਹ ਇੱਥੇ ਆਪਣੇ ਆਪਣੇ ਤੌਰ ਤੇ ਮੀਡੀਆ ਨੂੰ ਐਡਰੈਸ ਕਰਨ ਦੀ ਬਜਾਏ ਜਾਂ ਆਪਣੇ ਤੌਰ ਤੇ ਤੁਸੀਂ ਐਡਰੈਸ ਸਿਸਟਮ ਤੋਂ ਬੋਲਣ ਦੀ ਬਜਾਏ ਤੁਸੀਂ ਮੰਜੀ ਸਾਹਿਬ ਦੀਵਾਨ ਹਾਲ ਚੱਲੋ, ਉੱਥੇ ਢਾਡੀ ਵੀ ਹੋਣਗੇ ਔਰ ਉੱਥੇ ਸਾਰੀਆਂ ਜਿਹੜੀਆਂ ਜਥੇਬੰਦੀਆਂ ਉਹਨਾਂ ਦੇ ਨੁਮਾਇੰਦੇ ਵੀ ਬੋਲਣਗੇ ਔਰ ਇਸ ਤਰੀਕੇ ਦੇ ਨਾਲ ਜਥੇਬੰਦੀਆਂ ਨੂੰ ਵੀ ਆਪਣੀ ਗੱਲ ਕਹਿਣ ਦਾ ਇੱਕ ਮੌਕਾ ਤੇ ਪਲੇਟਫਾਰਮ ਮਿਲ ਸਕਦਾ ਹੈ ਔਰ ਮਿਲਣਾ ਚਾਹੀਦਾ ਵੀ।
ਅੱਛਾ, ਮਹਿਤਾ ਵਿੱਚ ਵੀ ਮਨਾਇਆ ਜਾਣਾ ਪ੍ਰੋਗਰਾਮ, ਉੱਥੇ ਤੁਸੀਂ ਸ਼ਿਰਕਤ ਕਰੋਗੇ ਜੀ?
ਮਹਿਤੇ ਦੇ ਵਿੱਚ ਜਿਹੜਾ ਪ੍ਰੋਗਰਾਮ ਹੁੰਦਾ ਉਹ ਸੇਮ ਪ੍ਰੋਗਰਾਮ ਹੁੰਦਾ, ਕਿਉਂਕਿ ਉਸ ਵੇਲੇ ਸਾਡਾ ਜਿਹੜਾ ਬੰਦ ਦੀ ਕਾਲ ਹੁੰਦੀ ਹੈ ਔਰ ਸਾਡਾ ਜਿਹੜਾ ਧਿਆਨ ਹੁੰਦਾ ਅਸੀਂ ਅੰਮ੍ਰਿਤਸਰ ਸਾਡਾ ਕੇਂਦਰਿਤ ਹੁੰਦਾ ਔਰ ਇਸ ਕਰਕੇ ਜਿਹੜੇ ਸਾਡੇ ਉਸ ਇਲਾਕੇ ਦੇ ਸਿੰਘ ਨੇ ਉਹ ਉੱਥੇ ਜਾ ਕੇ ਨਤਮਸਤਕ ਹੁੰਦੇ ਨੇ। ਪ੍ਰੋਗਰਾਮ ਕਿਤੇ ਵੀ ਹੋਵੇ, june 84 ਦੇ ਘੱਲੂਘਾਰੇ ਦੇ ਸ਼ਹੀਦਾਂ ਦੀ ਯਾਦ ਵਿੱਚ ਹੋਣਾ ਚਾਹੀਦਾ ਔਰ ਜਿਹੜਾ ਉਸ ਸ਼ਹੀਦਾਂ ਦੀ ਸੋਚ ਦਾ ਜਿਹੜਾ ਸੰਘਰਸ਼ ਸੀਗਾ ਉਸ ਨੂੰ ਸਮਰਪਿਤ ਹੋਣਾ ਚਾਹੀਦਾ। ਉਹਨਾਂ ਸਾਰੀਆਂ ਥਾਵਾਂ ਤੇ ਅਸੀਂ ਪਹੁੰਚੀਏ, ਮਤਲਬ ਜਿਸਮਾਨੀ ਤੌਰ ਤੇ ਫਿਜ਼ੀਕਲ ਪਹੁੰਚੀਏ ਜਾਂ ਨਾ ਪਹੁੰਚੀਏ, ਪਰ ਸਾਡਾ ਉਹਨਾਂ ਨੂੰ ਸਮਰਥਨ ਆਟੋਮੈਟਿਕ ਹੈ।
ਭਾਈ ਸਾਹਿਬ ਜੀ, ਇੱਕ
ਕੰਵਰਪਾਲ ਸਿੰਘ ਜੀ, 6 ਜੂਨ ਨੂੰ ਘੱਲੂਘਾਰਾ ਦਿਵਸ ਤੇ ਜਥੇਦਾਰ ਅਕਾਲ ਤਖਤ ਕੌਮ ਦੇ ਨਾਲ ਸੰਦੇਸ਼ ਦਿੰਦੇ ਆ ਜਾਂ ਸੰਬੋਧਨ ਕਰਦੇ ਆ। ਦਲ ਖਾਲਸਾ ਗਿਆਨੀ ਗੜਗੱਜ ਨੂੰ ਮਾਨਤਾ ਦਿੰਦਾ ਜੀ?
ਦੇਖੋ, ਜਥੇਦਾਰ ਨੂੰ ਮਾਨਤਾ ਦੇਣੀ ਜਾਂ ਨਾ ਦੇਣੀ ਇੱਕ ਵੱਖਰਾ ਵਿਸ਼ਾ ਹੈ ਔਰ ਇਹ ਪਿਛਲੇ ਗਿਆਨੀ ਗੁਰਬਚਨ ਸਿੰਘ ਤੋਂ ਹੀ ਇਹ ਗੱਲ ਚੱਲਦੀ ਆ ਰਹੀ ਹੈ ਕਿ ਜਿਵੇਂ ਗਿਆਨੀ ਗੁਰਬਚਨ ਸਿੰਘ ਨੇ ਫੈਸਲੇ ਲਏ ਨੇ, ਉਸ ਤੋਂ ਬਾਅਦ ਕੌਮ ਨੇ ਸ਼੍ਰੋਮਣੀ ਕਮੇਟੀ ਵੱਲੋਂ ਬਣਾਏ ਗਿਆਨੀ ਗੁਰਬਚਨ ਸਿੰਘ ਤੇ ਉਸ ਤੋਂ ਬਾਅਦ ਦੇ ਜਥੇਦਾਰਾਂ ਨੂੰ ਮੰਨਿਆ ਨਹੀਂ, ਕਿਉਂਕਿ ਸਰਬੱਤ ਖਾਲਸਾ ਨੇ ਆਪਣੇ ਜਥੇਦਾਰ ਕੌਮ ਨੂੰ ਦੇ ਦਿੱਤੇ, ਸ਼੍ਰੋਮਣੀ ਕਮੇਟੀ ਨੇ ਆਪਣੇ ਜਥੇਦਾਰ ਦੇ ਦਿੱਤੇ ਔਰ ਦੋਨਾਂ ਜਥੇਦਾਰ ਜਿਹੜੇ ਪੈਰਲਲ ਜਿਹੜਾ ਸਿਸਟਮ ਇੱਕ ਉਸ ਤੋਂ ਬਾਅਦ ਚੱਲਣਾ ਸ਼ੁਰੂ ਹੋ ਗਿਆ। ਜੇਕਰ ਤੁਸੀਂ ਇਹ ਵੇਖੋ ਕਿ ਜਿਹੜੀ ਸੰਗਤ 6 ਜੂਨ ਨੂੰ ਅਕਾਲ ਤਖਤ ਸਾਹਿਬ ਤੇ ਇਕੱਤਰ ਹੁੰਦੀ ਹੈ, ਉਹਨਾਂ ਵਿੱਚੋਂ ਬਹੁਤਾਤ ਸੰਗਤ ਜਿਹੜੀ ਹੈ ਉਹ ਸ਼੍ਰੋਮਣੀ ਕਮੇਟੀ ਵੱਲੋਂ ਬਣਾਏ ਜਥੇਦਾਰਾਂ ਨੂੰ ਪ੍ਰਵਾਨ ਨਹੀਂ ਕਰਦੀ। ਸੋ ਗਿਆਨੀ ਜਿਹੜੇ ਗੜਗੱਜ ਨੇ, ਜਿਹੜੇ ਹੁਣ ਆਏ ਨੇ, ਮੈਨੂੰ ਲੱਗਦਾ ਇਹ ਵੀ ਉਸੇ ਕਤਾਰ ਦੇ ਵਿੱਚ ਹੀ ਸ਼ਾਮਲ ਹੁੰਦੇ ਨੇ ਔਰ ਇਹਨਾਂ ਦੇ ਨਾਲ ਤਾਂ ਹੋਰ ਬਹੁਤ ਸਾਰੇ ਵਿਵਾਦ ਜੁੜ ਗਏ ਨੇ। ਜਿਸ ਤਰੀਕੇ ਨਾਲ ਇਹਨਾਂ ਨੂੰ ਲਾਇਆ ਗਿਆ, ਚੋਰੀ ਇਹਨਾਂ ਦੀ ਦਸਤਾਰਬੰਦੀ ਕੀਤੀ ਗਈ ਔਰ ਕੌਮ ਨੂੰ ਭਰੋਸੇ 'ਚ ਨਹੀਂ ਲਿਆ ਗਿਆ ਔਰ ਬਹੁਤ ਵੱਡਾ ਇੱਕ ਵਿਵਾਦ ਖੜ੍ਹਾ ਹੋਇਆ। ਮੈਨੂੰ ਲੱਗਦਾ ਕਿ ਗਿਆਨੀ ਗੜਗੱਜ ਹੋਣਾਂ ਨੂੰ 6 ਜੂਨ ਨੂੰ ਕੌਮ ਦਾ ਗੁੱਸੇ ਤੇ ਰੋਹ ਦਾ ਸਾਹਮਣਾ ਕਰਨਾ ਪਏਗਾ।
ਨਹੀਂ, ਪਰ ਤੁਸੀਂ ਉਹਨਾਂ ਦਾ ਜੋ ਵੀ ਸੁਨੇਹਾ ਹੋਏਗਾ ਉਹਨੂੰ ਮੰਨੋਗੇ?
ਸਰ, ਇੱਕ ਇਸ ਦੇ ਵਿੱਚ ਜਿਹੜੇ ਬੀਤੇ ਕੱਲ ਇਹ
ਹਾਂਜੀ,
ਜੋ ਵੀ ਉਹਨਾਂ ਦਾ ਸੁਨੇਹਾ ਹੋਏਗਾ ਉਹਨੂੰ ਮੰਨਿਆ ਜਾਏਗਾ?
ਸੁਨੇਹਾ ਕੌਮ ਦੇ ਹਿੱਤ ਵਿੱਚ ਹੈ, ਪੰਥ ਦੇ ਹਿੱਤ ਵਿੱਚ ਹੈ, ਸੰਘਰਸ਼ ਦਾ ਹੈ ਤੇ ਉਹ ਸਾਰਿਆਂ ਦੇ ਲਈ ਸਾਂਝਾ ਹੈਗਾ, ਇਕੱਲੇ ਸਾਡੇ ਲਈ ਥੋੜ੍ਹੀ ਹੋਏਗਾ।
ਜਿਹੜੇ ਭਾਈ ਸਾਹਿਬ, ਜਿਹੜੇ ਗੜਗੱਜ ਜਥੇਦਾਰ ਸਾਹਿਬ ਨੇ, ਇਹ ਧਿਆਨ ਸਿੰਘ ਮੰਡ ਹੋਣਾਂ ਨੂੰ ਵੀ ਮਿਲੇ ਨੇ ਪਰਸੋਂ। ਪਿਛਲੇ ਦਿਨਾਂ 'ਚ ਉਹਨਾਂ ਨੇ ਕੁਝ ਜਿਹਦੇ ਢੱਡਰੀਆਂ ਵਾਲਾ ਹੁਣੀ ਆਏ ਸੀਗੇ, ਮਤਲਬ ਉਹਨਾਂ ਨੇ ਕੁਝ ਅਜਿਹੀਆਂ ਗੱਲਾਂ ਕੀਤੀਆਂ, ਮਤਲਬ ਜਿਹੇ ਸੰਦੇਸ਼ ਕਿ ਸਾਰੇ ਇਕੱਠੇ ਹੋ ਜਾਣ ਉੱਥੇ ਜੀ ਜਿਵੇਂ।
ਦੇਖੋ, ਸਾਡੀ ਜੋ ਉਹਨਾਂ ਨੇ ਧਿਆਨ ਸਿੰਘ ਮੰਡ ਦੇ ਨਾਲ, ਉਹ ਕਿਉਂਕਿ ਬਿਮਾਰ ਚੱਲ ਰਹੇ ਨੇ, ਉਹਨਾਂ ਦਾ ਪਤਾ ਲਿਆ, ਇੱਕ ਚੰਗੀ ਪਹਿਲ ਕਦਮੀ ਕੀਤੀ ਅਸੀਂ ਕਹਿ ਸਕਦੇ ਹਾਂ।
ਜੀ।
ਇੱਕ ਏਕਤਾ ਵਾਲੇ ਪਾਸੇ ਨੂੰ ਗੱਲ ਤੋਰੀ ਹੈ ਕਿ ਇਕੱਠੇ ਹੋਇਆ ਜਾਵੇ।
ਅੱਛਾ।
ਹੁਣ ਉਹ ਏਕਤਾ ਦੀ ਜਿਹੜੀਆਂ ਕੋਸ਼ਿਸ਼ਾਂ ਨੇ ਉਹਨੂੰ ਬੂਰ ਪੈਂਦੇ ਨੇ, ਉਹ ਇਕੱਠੇ ਹੁੰਦੇ ਨੇ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ।
ਪਰ ਏਕਤਾ ਨੂੰ dal khalsa ਸਮਰਥਨ ਕਰਦਾ ਹੈ।
ਔਰ ਸਾਡੀ ਇੱਕ ਜਾਣਕਾਰੀ ਹੋਰ ਵੀ ਹੈ, ਇਹ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਦੇ ਵਿੱਚ ਇੱਕ ਕੋਸ਼ਿਸ਼ ਇਹ ਵੀ ਹੋ ਰਹੀ ਹੈ, ਜੋ ਮੈਂ ਪਹਿਲਾਂ ਦੱਸ ਕੇ ਹਟਿਆ ਕਿ ਇਸ ਵਾਰ ਉਹ ਮੰਜੀ ਸਾਹਿਬ ਦੀਵਾਨ ਹਾਲ ਵੀ ਹੋ ਸਕਦਾ ਕਿ ਦੀਵਾਨ ਸਜਾਏ ਜਾਣ, ਸਮਾਗਮ ਕੀਤਾ ਜਾਵੇ ਇਸ ਪ੍ਰੈਜ਼ੈਂਟ ਜਥੇਦਾਰ ਜਿਹੜੇ ਸ਼੍ਰੋਮਣੀ ਕਮੇਟੀ ਦੇ ਜਥੇਦਾਰ ਨੇ ਉਹਨਾਂ ਦੀ ਦੇਖ ਰੇਖ ਹੇਠ।
ਜੀ।
ਬਟ ਹਾਲੀ ਤੱਕ ਗੱਲ ਸਾਹਮਣੇ ਨਹੀਂ ਆਈ, ਬਟ ਅੰਦਰ ਅੰਦਰ ਕੋਸ਼ਿਸ਼ਾਂ ਜਾਰੀ ਨੇ। ਸੋ ਏਕਤਾ ਦੀਆਂ ਕੋਸ਼ਿਸ਼ਾਂ ਹਰ ਪਾਸੇ ਚੱਲ ਰਹੀਆਂ ਨੇ। ਜਦ ਜਦ ਉਹ ਸਾਡੇ ਸਾਹਮਣੇ ਆਉਣਗੀਆਂ, ਅਸੀਂ ਆਪਸ ਵਿੱਚ ਵਿਚਾਰ ਕਰਕੇ ਪੰਥ ਦੇ ਹਿੱਤ ਵਿੱਚ, ਸੰਘਰਸ਼ ਦੇ ਹਿੱਤ ਵਿੱਚ, ਸੰਘਰਸ਼ ਨੂੰ ਅੱਗੇ ਤੋਰਨ ਦੇ ਹਿੱਤ ਵਿੱਚ ਫੈਸਲੇ ਲਵਾਂਗੇ।
ਸਰ, ਪਟਨਾ ਸਾਹਿਬ ਦੇ ਜਿੱਥੋਂ ਹੁਕਮਨਾਮਾ ਨਿਕਲਿਆ ਗਿਆਨੀ ਗੜਗੱਜ ਹੋਣਾਂ ਦੇ ਖਿਲਾਫ, ਸ਼੍ਰੋਮਣੀ ਕਮੇਟੀ ਨੇ ਉਹਦੀ ਨਿਖੇਧੀ ਕੀਤੀ, ਤੁਸੀਂ ਨਹੀਂ ਕਰ ਸਕਦੇ ਕਿਉਂਕਿ ਅਕਾਲ ਤਖਤ ਸਾਹਿਬ ਸਰਵਉੱਚ ਹੈ, ਉਹਨੂੰ ਕੋਈ ਆਰਡਰ ਨਹੀਂ ਕਰ ਸਕਦਾ, ਤੇ ਤੁਸੀਂ ਉਹਨਾਂ ਨੂੰ ਆਰਡਰ ਕਰੀ ਜਾਂਦੇ, ਇਹਦੇ ਬਾਰੇ ਕੀ ਤੁਹਾਡਾ ਕਹੋ?
ਦੋਨਾਂ ਪਾਸੇ ਮਜ਼ਾਕ ਬਣਾਇਆ ਗਿਆ, ਮਰਿਆਦਾ ਦਾ, ਧਰਮ ਦਾ, ਰਵਾਇਤਾਂ ਦਾ, ਟ੍ਰੈਡੀਸ਼ਨਸ ਦਾ, ਦੋਵਾਂ ਪਾਸੇ ਮਜ਼ਾਕ ਬਣਿਆ। ਔਰ ਦੇਖੋ, ਇਹ ਚੀਜ਼ਾਂ ਇਹਨਾਂ ਥਾਵਾਂ 'ਤੇ ਬੈਠ ਕੇ ਵੀ ਜੇ ਇਸ ਤਰੀਕੇ ਦੇ ਨਾਲ ਮਜ਼ਾਕ ਕੀਤਾ ਜਾਵੇ, ਮਜ਼ਾਕ ਬਣਾਇਆ ਜਾਵੇ, ਤੇ ਇਹ ਸਭ ਤੋਂ ਦੁਖਦਾਈ ਗੱਲ ਹੁੰਦੀ ਹੈ। ਅਸੀਂ ਦੁਨੀਆ ਨਾਲ ਲੜ ਰਹੇ ਹਾਂ ਆਪਣੀ ਆਜ਼ਾਦੀ ਲਈ, ਆਪਣੇ ਨਿਆਰੇਪਨ ਲਈ, ਆਪਣੀ ਅਟਰੀ ਪਛਾਣ ਲਈ, ਔਰ ਸਾਡੀਆਂ ਸੰਸਥਾਵਾਂ 'ਤੇ ਬੈਠੇ ਬੰਦੇ ਜਿਹੜੇ ਧਾਰਮਿਕ ਬੰਦੇ ਨੇ, ਜਿਹੜੇ ਮਤਲਬ ਆਗੂ ਨੇ, ਧਾਰਮਿਕ ਆਗੂ ਨੇ, ਉਹ ਇਸ ਤਰ੍ਹਾਂ ਦੇ ਛੋਟੀਆਂ ਹਾਸੋਹੀਣੀ ਗੱਲਾਂ ਕਰਨ, ਮਜ਼ਾਕ ਬਣਾਉਣ ਤੇ ਬਹੁਤ ਦੁਖਦਾਈ ਹੈ।
ਆਗੂ ਨੇ।
ਔਰ ਅਸੀਂ ਇਸ ਚੀਜ਼ ਦੀ ਨਿਖੇਧੀ ਕਰਦੇ ਹਾਂ ਜੋ ਇਸ ਤਰੀਕੇ ਦੇ ਨਾਲ ਇਹਨਾਂ ਦਾ ਵਿਹਾਰ ਰਿਹਾ।
ਕੰਵਰਪਾਲ ਸਿੰਘ ਜੀ, ਘੱਲੂਘਾਰਾ ਮੌਕੇ ਜਿਸ ਜਥੇਬੰਦੀ ਦਮਦਮੀ ਟਕਸਾਲ ਦੇ ਮੁਖੀ ਜਿਹੜੇ ਉੱਥੇ ਸ਼ਹੀਦ ਹੋਏ ਫੌਜ ਨਾਲ ਲੜਦੇ ਹੋਏ, ਉਹ ਜਥੇਬੰਦੀ ਦੀ ਸ਼ਮੂਲੀਅਤ ਜਿਹੜੀ ਆ ਘੱਲੂਘਾਰਾ ਦਿਵਸ ਤੇ ਨਹੀਂ ਹੋ ਰਹੀ ਪਿਛਲੇ ਕੁਝ ਸਾਲਾਂ ਤੋਂ। ਦਲ ਖਾਲਸਾ ਕੀ ਸੋਚਦਾ ਇਹਦੇ ਬਾਰੇ? ਜਿਸ ਜਥੇਬੰਦੀ ਦੇ ਮੁਖੀ ਉੱਥੇ ਸ਼ਹੀਦ ਹੋਏ ਨੇ, ਉਹ ਜਥੇਬੰਦੀ ਦੀ ਗੈਰ ਹਾਜ਼ਰੀ ਹੁੰਦੀ ਉੱਥੇ।
ਤੇ ਉਹਨਾਂ ਨੂੰ ਸੋਚਣਾ ਚਾਹੀਦਾ ਹੁਣ।
ਇਹ ਸਵਾਲ ਤਾਂ ਬਾਬਾ ਹਰਨਾਮ ਸਿੰਘ ਨੂੰ ਕਰਨਾ ਚਾਹੀਦਾ, ਤੇ ਜੇ ਤੁਸੀਂ ਚਾਹੁੰਦੇ ਹੋ ਕਿ ਅਸੀਂ ਜਵਾਬ ਦੇ ਕੇ ਬਾਬਾ ਹਰਨਾਮ ਸਿੰਘ ਨੂੰ ਆਪਣੇ ਆਹਮਣੇ ਸਾਹਮਣੇ ਖੜ੍ਹਾ ਕਰ ਲਈਏ, ਤੇ ਫਿਰ ਸਲਾਹ ਤੇ ਸਾਡੀ ਇਹੀ ਹੈ।
ਸਲਾਹ ਤੇ ਦੇ ਸਕਦੇ ਤੁਸੀਂ।
ਮੇਰੇ ਖਿਆਲ ਬਾਬਾ ਹਰਨਾਮ ਸਿੰਘ ਸਲਾਹ ਵਾਲੀ ਪੋਜੀਸ਼ਨ ਤੋਂ ਬਹੁਤ ਉੱਪਰ ਜਾ ਚੁੱਕੇ ਨੇ, ਬਹੁਤ ਉੱਪਰ ਜਾ ਚੁੱਕੇ ਨੇ। ਹੁਣ ਉਹਨਾਂ ਨੂੰ ਸਾਡੀ ਸਲਾਹ ਦੀ ਲੋੜ ਨਹੀਂ ਹੈ, ਹੁਣ ਉਹਨਾਂ ਨੂੰ ਬਹੁਤ ਵੱਡੇ ਲੋਕਾਂ ਦੀ ਸਲਾਹ ਚਾਹੀਦੀ।
ਪਰ ਇਹਦਾ ਹੱਲ ਕੀ ਹੈ ਫਿਰ? ਨਹੀਂ, ਪਰ ਤੁਸੀਂ ਇਹਨਾਂ ਨੂੰ ਇਹਦਾ ਹੱਲ ਕੀ ਹੈ ਫਿਰ? ਇਹਦਾ ਕੀ ਹੱਲ ਹੈ?
ਇਹਦਾ ਹੱਲ ਹੈ, ਉਹਨਾਂ ਨੂੰ ਆਉਣਾ ਚਾਹੀਦਾ, ਬਿਲਕੁਲ ਆਉਣਾ ਚਾਹੀਦਾ।
ਇੱਕ ਜਗ੍ਹਾ ਸਾਰੀ ਕੌਮ ਨੂੰ ਮਨਾਉਣਾ ਚਾਹੀਦਾ।
ਇੱਕ ਜਗ੍ਹਾ ਜਦੋਂ ਸਾਰੀ ਕੌਮ ਉੱਥੇ ਇਕੱਠੀ ਹੁੰਦੀ ਉਹਨਾਂ ਨੂੰ ਆਉਣਾ ਚਾਹੀਦਾ। ਅਗਰ ਉਹ ਨਹੀਂ ਆ ਰਹੇ ਤੇ ਕੋਈ ਵਜ੍ਹਾ ਦੱਸਣ ਕਿ ਕਿਉਂ ਨਹੀਂ ਆ ਰਹੇ, ਤੇ ਜੇ ਕੋਈ ਵਜ੍ਹਾ ਨਹੀਂ ਹੈ ਫਿਰ ਉਹਨਾਂ ਦੇ ਪਾਰਟ 'ਤੇ ਇਹ ਬਹੁਤ ਵੱਡੀ ਮਤਲਬ ਗਲਤੀ ਹੈ ਕਿ ਬਿਨਾਂ ਵਜ੍ਹਾ ਨਹੀਂ ਆ ਰਹੇ।
ਉਹ ਕਹਿੰਦੇ ਸੀ ਉਸ ਸਥਾਨ ਤੇ ਮਨਾਉਣਾ ਹੁੰਦਾ, ਇਸ ਕਰਕੇ ਪ੍ਰਬੰਧ ਕਰਨੇ ਹੁੰਦੇ।
ਪ੍ਰਬੰਧ ਮੁਖੀ ਨੇ ਆਪ ਨਹੀਂ ਕਰਨੇ ਹੁੰਦੇ, ਪ੍ਰਬੰਧ ਥੱਲੇ ਸੇਵਾਦਾਰਾਂ ਨੇ ਕਰਨੇ ਹੁੰਦੇ ਨੇ।
ਪ੍ਰਬੰਧ ਬਾਬਾ ਜੀ ਨੇ ਆਪ ਕਰਨੇ ਹੁੰਦੇ।
ਹੂੰ।
ਪ੍ਰਬੰਧ ਉਹ ਪਹਿਲਾਂ ਵੀ ਕਰਦੇ ਸੀ ਜਦੋਂ ਆਉਂਦੇ ਸੀ, ਜਦੋਂ ਆਉਂਦੇ ਸੀ ਪ੍ਰਬੰਧ ਉਦੋਂ ਵੀ ਹੁੰਦੇ ਸੀ ਤੇ ਹੁਣ ਵੀ ਹੋ ਜਾਣਗੇ ਜੇ ਆ ਜਾਣਗੇ ਤੇ, ਪਰ ਆਉਣਾ ਚਾਹੀਦਾ ਉਹਨਾਂ ਨੂੰ।
ਸਿੱਖ ਜਥੇਬੰਦੀਆਂ ਵੱਲੋਂ ਵੀ ਇਸ ਮਾਰਚ ਨੂੰ ਪੂਰਾ ਸਹਿਯੋਗ ਮਿਲ ਰਿਹਾ ਹੈ। ਦਲ ਖਾਲਸਾ ਨੇ 6 ਜੂਨ ਨੂੰ ਲੈ ਕੇ ਆਪਣੀ ਰਣਨੀਤੀ ਸਾਫ਼ ਕਰ ਦਿੱਤੀ ਹੈ। ਸਵਾਲ ਇਹ ਨਹੀਂ ਕਿ ਲੜਾਈ ਕਿੱਥੋਂ ਹੋ ਰਹੀ ਹੈ, ਸਵਾਲ ਇਹ ਹੈ ਹੱਕਾਂ ਲਈ ਆਵਾਜ਼ ਕਿੱਥੇ ਤੱਕ ਪਹੁੰਚ ਰਹੀ ਹੈ।